ਚੇਤਨਾ ਦੀ ਗੱਲ ਕਰਨ ਲਈ, ਉਹਨਾਂ ਨੂੰ ਪੰਜਾਬੀ ਸਾਹਿਤ ਨਾਲ, ਪੰਜਾਬੀ ਸਾਹਿਤ ਦੇ ਨਵੀਂ ਨਵੀਆਂ ਕਿਤਾਬਾਂ ਨਾਲ ਜੋੜਨ ਲਈ ਸਾਡੇ ਕੋਲ ਤਰਕਸ਼ੀਲ ਵੈਨ ਜਿਹੜੀ ਆ, ਸਾਹਿਤ ਵੈਨ ਸਾਡੇ ਕੋਲ ਆਈ ਆ, ਉਹਨਾਂ ਦੇ ਅਹੁਦੇਦਾਰ ਸਾਡੇ ਨਾਲ ਹਨ। ਸੋ ਅਸੀਂ ਇਸ ਯਤਨ ਨੂੰ ਬਹੁਤ ਹੀ ਪੂਰੇ ਮੈਮ ਪ੍ਰਿੰਸੀਪਲ ਮੀਨੂ ਗੁਪਤਾ ਜੀ ਵੱਲੋਂ ਅਤੇ ਪੂਰੇ ਸਟਾਫ ਵੱਲੋਂ ਇਹਦੀ ਬਹੁਤ ਹੀ ਸਰਾਹਨਾ ਵੀ ਕਰਦੇ ਹਾਂ, ਕਿਉਂਕਿ ਇਸ ਤਰ੍ਹਾਂ ਬੱਚਿਆਂ ਵਿੱਚ ਚੇਤਨਾ ਦੇਣਾ ਔਰ ਬੱਚਿਆਂ ਦੇ ਹੱਥਾਂ ਵਿੱਚ ਕਿਤਾਬ ਦੇਣਾ, ਇਹ ਪੰਜਾਬੀ ਨਾਲ ਜੋੜਨ ਦਾ ਇੱਕ ਬਹੁਤ ਹੀ ਨਿਵੇਕਲਾ ਯਤਨ ਆ। ਸੋ ਮੈਂ ਸਾਰਿਆਂ ਨਾਲ ਤੁਹਾਡੇ ਰੂਬਰੂ ਵੀ ਕਰਾਉਣੀ ਆ। ਸਰ, ਕੀ ਯਤਨ ਹੈ ਤਰਕਸ਼ੀਲ ਸੁਸਾਇਟੀ ਦਾ, ਕਿ ਉਹ ਕੀ ਚਾਹੁੰਦੇ ਨੇ ਕਿ ਬੱਚੇ ਕਿਸ ਤਰ੍ਹਾਂ ਦੇ ਬਣਨ?
ਮੈਡਮ ਜੀ, ਪਹਿਲਾਂ ਤਾਂ ਪ੍ਰਿੰਸੀਪਲ ਮੈਡਮ ਸਾਹਿਬਾਨ ਦਾ, ਅਧਿਆਪਕ ਸਾਹਿਬਾਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਇੱਥੇ ਆ ਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਸਾਡਾ ਮੁੱਖ ਮਕਸਦ ਜਿਹੜਾ ਵਿਦਿਆਰਥੀਆਂ ਵਿੱਚ ਵਿਗਿਆਨਿਕ ਚੇਤਨਾ ਪੈਦਾ ਕਰਨਾ ਹੈ, ਤਾਂ ਕਿ ਵਿਦਿਆਰਥੀ ਕਿਹੋ ਜਿਹੀ ਸਿਹਤ ਹੋਵੇ, ਕਿਹੋ ਜਿਹਾ ਸੋਚਣ ਢੰਗ ਹੋਵੇ ਉਹਨਾਂ ਦਾ, ਕਿਹੋ ਜਿਹੀ ਜ਼ਿੰਦਗੀ ਹੋਵੇ ਉਹਦਾ, ਉਹਦੇ ਬਾਰੇ ਬੱਚਿਆਂ ਦੇ ਨਾਲ ਵਿਗਿਆਨਿਕ ਸੋਚ, ਵਿਗਿਆਨਿਕ ਦ੍ਰਿਸ਼ਟੀਕੋਣ ਬਣ ਸਕੇ ਬੱਚਿਆਂ ਦਾ, ਤਾਂ ਕਿ ਵਿਦਿਆਰਥੀ ਜਿਹੜੇ ਆ ਵਹਿਮਾਂ ਭਰਮਾਂ ਤੋਂ ਮੁਕਤ ਹੋ ਕੇ ਇੱਕ ਵਧੀਆ ਜੀਵਨ ਜੀ ਸਕਣ, ਇੱਕ ਉਹ ਜੀਵਨ ਜਿਹੜਾ ਕਿ ਸਾਰਥਕ ਹੋਵੇ ਅਤੇ ਜਿਹੜਾ ਕਿ ਜਿਊਣਯੋਗ ਜੀਵਨ ਹੋਵੇ। ਇਸ ਜੀਵਨ 'ਚ ਕਿਹੜੀਆਂ ਦੁਸ਼ਵਾਰੀਆਂ ਨੇ, ਕਿਹੜੀਆਂ ਰੁਕਾਵਟਾਂ ਨੇ, ਕਿਹੜੀਆਂ ਘਾਟਾਂ ਘਾਟਾਂ ਨੇ, ਉਹਨਾਂ ਨੂੰ ਵਿਗਿਆਨਿਕ ਦ੍ਰਿਸ਼ਟੀਕੋਣ ਨਾਲ ਦੇਖ ਕੇ ਉਹਨਾਂ ਕਾਰਨ ਲੱਭ ਕੇ ਉਹ ਦੂਰ ਕਰਨ ਕਾਬਲ ਹੋ ਸਕੇ ਬੱਚੇ ਵਿਦਿਆਰਥੀ।
Thank you sir. Sir, ਜਿਹੜੀ ਇਹ ਵੈਨ ਆਈ ਹੈ ਅੱਜ, ਕੀ ਸਿਰਫ ਇੱਕ ਵਿਸ਼ੇ ਤੇ ਕਿਤਾਬਾਂ ਆ ਜਾਂ ਪੰਜਾਬੀ ਸਾਹਿਤ ਦੀਆਂ ਕਿਹੜੀ ਸੇਧ ਦੇਣ ਲਈ ਤੁਹਾਡੇ ਕੋਲ ਕਿਸ ਤਰ੍ਹਾਂ ਦੀਆਂ ਕਿਤਾਬਾਂ ਆ ਸਰ? ਇਹਦੇ ਬਾਰੇ ਪਲੀਜ਼ ਜਾਣਕਾਰੀ ਦਿਓ ਜਰਾ।
ਤਰਕਸ਼ੀਲ ਸੁਸਾਇਟੀ ਵੱਲੋਂ ਜਿਹੜੀ ਇਹ ਸਾਹਿਤ ਵੈਨ ਚਲਾਈ ਗਈ ਹੈ ਜੀ, ਇਹਦੇ ਵਿੱਚ ਇੱਕ ਹੀ ਵਿਸ਼ਾ ਨਹੀਂ ਹੈਗਾ, ਬਹੁਤ ਸਾਰੇ ਵਿਸ਼ਿਆਂ ਬਾਰੇ ਆ, ਪਰ ਮੁੱਖ ਤੌਰ ਤੇ ਜਿਹੜੀ ਕਿਤਾਬ ਆ, ਸਾਡਾ ਮਨੋਰਥ ਇਹ ਆ ਕਿ ਅਸੀਂ ਆਪਣੇ ਸਟੂਡੈਂਟਸ ਨੂੰ ਸਾਇੰਟੀਫਿਕ ਟੈਂਪਰਾਮੈਂਟ ਨਾਲ ਲੈਸ ਕਰ ਸਕੀਏ, ਸਾਡੇ ਬੱਚਿਆਂ ਦਾ, ਸਾਡੇ ਨਾਗਰਿਕਾਂ ਦਾ ਸੋਚਣ ਢੰਗ ਜਿਹੜਾ ਵਿਗਿਆਨਕ ਬਣ ਸਕੇ, ਤਾਂ ਜੋ ਸਾਡਾ ਸਮਾਜ ਤੇ ਸਾਡਾ ਦੇਸ਼ ਦੁਨੀਆ ਵਿੱਚ ਬੁਲੰਦੀਆਂ ਛੂਹੇ।
ਠੀਕ ਹੈ ਸਰ,
ਜਿੰਨੀ ਦੇਰ ਤੱਕ ਬੰਦੇ ਦੀ ਸੋਚ ਵਿਗਿਆਨਕ ਨਹੀਂ ਬਣਦੀ, ਉਨੀ ਦੇਰ ਤਰੱਕੀ ਦੂਰ ਰਹੂਗੀ, ਤੇ ਤਰੱਕੀ ਤੇ ਜਾਣ ਲਈ ਵਿਗਿਆਨਕ ਸੋਚ ਬਣਾਉਣ ਵਾਸਤੇ ਇਹ ਵੈਨ ਜਿਹੜੀ ਹੈ ਤੁਹਾਡੇ
ਯਤਨ ਕੀਤਾ ਹੈ। ਸਰ, ਮੈਂ ਸਵਾਲ ਕਰ ਰਹੀ ਹਾਂ ਕਿ ਤਰਕਸ਼ੀਲ ਸੁਸਾਇਟੀ ਵੱਲੋਂ ਜਿਹੜਾ ਆ ਬਹੁਤ ਸਾਰੇ ਮੁਕਾਬਲੇ ਕਰਾਏ ਜਾਂਦੇ ਆ, ਸਾਡੇ ਸਕੂਲ ਦੇ ਬਹੁਤ ਸਾਰੇ ਵਿਦਿਆਰਥੀ ਪਾਰਟੀਸਪੇਟ ਕਰਦੇ ਆ, ਇਨਾਮ ਵੀ ਦਿੱਤੇ ਜਾਂਦੇ ਆ। ਸੋ ਇਹ ਇਸ ਜਿਹੜੇ ਮੁਕਾਬਲਿਆਂ ਦਾ ਮਨੋਰਥ ਕੀ ਰਹੇਗਾ?
ਓਕੇ। ਇਹ ਜਿਹੜੀ ਪ੍ਰੀਖਿਆ ਅਸੀਂ ਹਰ ਸਾਲ ਹੀ ਕਰਾਉਂਦੇ ਹਾਂ ਜੀ, ਵਿਦਿਆਰਥੀ ਚੇਤਨਾ ਪਰਖ ਪ੍ਰੀਖਿਆ, ਜਿਹਦੇ ਵਿੱਚ ਪੰਜਾਬ ਦੇ ਹਜ਼ਾਰਾਂ ਸਟੂਡੈਂਟਸ ਜਿਹੜੇ ਆ ਉਹ ਪਾਰਟੀਸਪੇਟ ਕਰਦੇ ਆ, ਤੇ ਇਸ ਸਕੂਲ ਨੂੰ, ਗਰਲਜ਼ ਸਕੂਲ ਫਗਵਾੜਾ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਟੂਡੈਂਟਸ, ਲੜਕੀਆਂ ਸਾਡੀਆਂ ਪਾਰਟੀਸਪੇਟ ਕਰਦੀਆਂ।
ਹਾਂਜੀ
ਤੇ ਉਹਦਾ ਮਨੋਰਥ ਹੈ ਕਿ ਅਸੀਂ ਵਿਗਿਆਨਕ ਢੰਗ ਬੱਚਿਆਂ ਦਾ, ਆਪਣੇ ਦੇਸ਼ ਦੇ ਜਿਹੜੇ ਨਾਇਕ ਆ ਜਿਨ੍ਹਾਂ ਨੇ ਦੇਸ਼ ਵਾਸਤੇ, ਲੋਕਾਂ ਵਾਸਤੇ ਕੁਝ ਕੀਤਾ, ਉਹਨਾਂ ਦੇ ਇਤਿਹਾਸ ਬਾਰੇ ਜਿਹੜੀ ਆ ਜਾਣਕਾਰੀ ਆਪਾਂ ਨੂੰ ਦੇ ਸਕੀਏ ਉਹਨਾਂ ਨੂੰ। ਆਰਜੀ ਆਰਟੀਫੀਸ਼ੀਅਲ ਨਾਇਕ ਨਹੀਂ, ਸੱਚਮੁੱਚ ਦੇ ਨਾਇਕ ਜਿਨ੍ਹਾਂ ਇਸ ਦੇਸ਼ ਲਈ ਬਹੁਤ ਕੁਝ ਕੀਤਾ, ਉਹਨਾਂ ਦਾ ਗਿਆਨ ਵੰਡਣਾ ਬੱਚਿਆਂ ਵਿੱਚ ਉਹ ਪ੍ਰੀਖਿਆ ਦਾ।
ਬਹੁਤ ਬਹੁਤ ਧੰਨਵਾਦ। ਅਸੀਂ ਪੂਰੇ ਸਕੂਲ ਦੇ ਬੱਚਿਆਂ ਨੂੰ ਇਹ ਸਾਰੀ ਸਪੀ- ਅਹ ਰੇਸ਼ਮਾ, ਸਾਰੀ ਇਹ ਵੈਨ ਜਿਹੜੀ ਅਸੀਂ ਦਿਖਾਵਾਂਗੇ, ਬੱਚਿਆਂ ਨੂੰ ਉਤਸ਼ਾਹਤ ਵੀ ਕਰਾਂਗੇ। ਤੇ ਮੇਰੇ ਹੱਥ ਵਿੱਚ ਵੀ ਉਹ ਕਿਤਾਬ ਹੈ, ਪਹਿਲਾ ਅਧਿਆਪਕ। ਸੋ ਇਹ ਕਿਤਾਬ ਪੂਰੀ ਦੁਨੀਆ ਦੀ, ਪੂ- ਪੂਰੀ ਵਿਸ਼ਵ ਦੀ ਹੈ, ਹਰ ਅਧਿਆਪਕ ਨੂੰ ਪੜ੍ਹਨ ਵਾਲੀ ਕਿਤਾਬ ਆ। ਸੋ ਅਸੀਂ ਸਰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਤੁਹਾਡਾ ਬਹੁਤ।